ਤਿੰਨ ਵਾਰ ਵਿਆਹ ਵਿੱਚ ਵੱਜੀ ਭਾਨੀ, ਪਰ ਜਦੋਂ ਹੋ ਗਿਆ ਵਿਆਹ ਤਾਂ ਨੌਜਵਾਨ ਲੱਗਿਆ ਤਾੜੀਆਂ ਮਾਰ ਕੇ ਹੱਸਣ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਕੁਝ ਲੋਕਾਂ ਵੱਲੋਂ ਪਤਾ ਨਹੀਂ ਕਿਉਂ ਜਾਣਬੁੱਝ ਕੇ ਵਿਆਹਾਂ ਵਿੱਚ ਭਾਨੀਆਂ ਮਾਰੀਆਂ ਜਾਂਦੀਆਂ ਨੇ, ਜਿਸ ਕਰਕੇ ਬਹੁਤ ਸਾਰੇ ਚੰਗੇ ਰਿਸ਼ਤੇ ਵੀ ਸਿਰੇ ਨਹੀਂ ਚੜ੍ਹ ਪਾਉਂਦੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਵਿਆਹ ਵਿੱਚ ਵਰਮਾਲਾ ਪਾਉਣ ਤੋਂ ਬਾਅਦ ਇੰਨਾ ਖੁਸ਼ ਹੁੰਦਾ ਹੈ ਕਿ ਤਾੜੀਆਂ ਮਾਰਨ ਲੱਗ ਜਾਂਦਾ ਹੈ। ਦਰਅਸਲ ਇਸ ਲੜਕੇ ਦੇ ਰਿਸ਼ਤੇ ਵਿੱਚ ਪਹਿਲਾਂ ਤਿੰਨ ਵਾਰ ਬਿਨਾਂ ਕਿਸੇ ਗੱਲੋਂ ਲੋਕਾਂ ਵੱਲੋਂ ਭਾਨੀ ਮਾਰ ਦਿੱਤੀ ਗਈ ਸੀ, ਜਿਸ ਕਾਰਨ ਇਸ ਦਾ ਰਿਸ਼ਤਾ ਤਿੰਨ ਵਾਰ ਸਿਰੇ ਚੜ੍ਹਦਾ ਚੜ੍ਹਦਾ ਰੁਕ ਜਾਂਦਾ ਸੀ। ਅਖੀਰ ਚੌਥੀ ਵਾਰ ਜਾ ਕੇ ਇਸ ਨੌਜਵਾਨ ਦਾ ਰਿਸ਼ਤਾ ਹੋਇਆ, ਜਿਸ ਕਾਰਨ ਵਿਆਹ ਵਾਲੇ ਦਿਨ ਨੌਜਵਾਨ ਨੂੰ ਇੰਨੀ ਖੁਸ਼ੀ ਹੋਈ ਕਿ ਨੌਜਵਾਨ ਖੁਸ਼ੀ ਵਿੱਚ ਤਾੜੀਆਂ ਮਾਰਨ ਲੱਗਿਆ, ਜਿਸ ਨੂੰ ਦੇਖ ਕੇ ਬਰਾਤੀ ਅਤੇ ਕੁੜੀ ਵਾਲੇ ਵੀ ਹੱਸਣੋਂ ਨਹੀਂ ਰਹਿ ਸਕੇ। ਸੋ ਤੁਹਾਡੇ ਭਾਨੀ ਮਾਰਨ ਵਾਲੇ ਲੋਕਾਂ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।